ਮੁਹੰਮਦ ਸਦੀਕ ਜੀ ਦਾ ਗਾਣਾ ਸੁਣਦੇ ਹੁੰਦੇ ਸੀ, ਬੱਗੀ ਤਿੱਤਰੀ ਕਮਾਦੋਂ ਨਿਕਲੀ, ਉੱਡਦੀ ਨੂੰ ਬਾਜ ਪੈ ਗਿਆ। ਉਹਦੇ ਵਿੱਚ ਇੱਕ ਹੋਰ ਲਾਈਨ ਆਉਂਦੀ ਹੈ, ਅਸੀਂ ਛਤਰੀ ਹਿਲਾਈ ਤੇ ਉਹ ਪੈਰ ਕੱਢ ਗਈ। ਤੁਸੀਂ ਅੱਜ ਛਤਰੀਆਂ ਲੈ ਕੇ ਆਏ ਹੋ ਔਰ ਆਪਾਂ ਕਹਿੰਦੇ ਹਾਂ ਨੀਲੀ ਛਤਰੀ ਵਾਲਾ। ਮੈਂ ਨੀਲੀ ਛਤਰੀ ਵਾਲੇ ਅੱਗੇ ਅਰਦਾਸ ਕਰਦਾ, ਤੁਹਾਡੀਆਂ ਛਤਰੀਆਂ ਜਲਦੀ ਚਿੱਟੀਆਂ ਕਬੂਤਰਾਂ ਤੇ ਕਬੂਤਰਾਂ ਨਾਲ ਭਰੀਆਂ ਹੋਣਗੀਆਂ। ਮੈਂ ਜਦੋਂ ਪਿੰਡ ਹੁੰਦਾ ਸੀ, ਮਿਹਰਬਾਨੀ ਮਿਹਰਬਾਨੀ ਮਿਹਰਬਾਨੀ, ਜਦੋਂ ਮੈਂ ਪਿੰਡ ਹੁੰਦਾ ਸੀ ਤੇ ਗਰਾਊਂਡ 'ਚ ਜਾਂਦੇ, ਕਬੱਡੀ ਆਪਣੀ ਮਾਂ ਖੇਡ ਹੈ, ਕਬੱਡੀ ਖੇਡਦੇ, ਫਿਰ ਥੋੜਾ ਜਿਹਾ ਸੁਰਤ ਸੰਭਾਲੀ ਤਾਂ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਬਾਰੇ ਸੁਣਨ ਲੱਗੇ। ਟੀਵੀ ਤੇ ਖਬਰਾਂ 'ਚ, 7:30 ਵਾਲੀਆਂ ਖਬਰਾਂ 'ਚ ਉਹ ਖੇਡਾਂ ਬਾਰੇ ਦਿਖਾਉਂਦੇ ਹੁੰਦੇ, ਉਹਦੇ 'ਚ ਬੈਲ ਗੱਡੀਆਂ ਵੀ ਦੌੜਦੀਆਂ ਹੁੰਦੀਆਂ ਸੀ। ਉਹ ਰਮਨ ਕੁਮਾਰ ਪੜ੍ਹਦਾ ਹੁੰਦਾ ਸੀ ਖਬਰਾਂ, ਤੇ ਬੜਾ ਚਾਅ ਹੋਣਾ ਦਿਲ 'ਚ ਵੀ ਅੱਛਾ ਯਾਰ ਇਹ ਕਿਵੇਂ ਹੁੰਦਾ ਉਹ। ਹੁਣ ਇੱਧਰ ਆਉਣ ਨਹੀਂ ਦਿੰਦੇ ਸੀ ਘਰ ਦੇ, ਇੱਧਰ ਛੱਡੋ 15 ਕਿਲੋਮੀਟਰ ਤੇ ਸੁਨਾਮ ਹੈ, ਉੱਥੇ ਨਹੀਂ ਜਾਣ ਦਿੰਦੇ ਸੀ, ਕਹਿੰਦੇ ਖੋਇਆ ਜਾਏਗਾ ਤੂੰ, ਭੀੜ ਹੈ ਕਹਿੰਦੇ ਉੱਥੇ, ਸ਼ਹਿਰ 'ਚ ਨਹੀਂ ਜਾਣਾ। ਪਰ ਦੇਖਣ ਦਾ ਚਾਅ ਸੀ, ਅਖਬਾਰ ਪੜ੍ਹਨ ਦਾ ਚਾਅ ਸੀ। 1933 ਤੋਂ ਸ਼ੁਰੂ ਹੋਈਆਂ ਜੀ ਖੇਡਾਂ ਉਹ, ਆਜ਼ਾਦੀ ਤੋਂ ਵੀ ਪਹਿਲਾਂ। ਫਿਰ BBC ਤੇ ਡਿਸਕਵਰੀ ਤੇ ਡਾਕੂਮੈਂਟਰੀ ਦੇਖੀ ਉਹਨਾਂ ਬਾਰੇ, ਰਾਸ਼ਟਰਪਤੀ ਤੱਕ ਉਹਨਾਂ ਨੂੰ ਦੇਖਣ ਆਉਂਦੇ ਰਹੇ। ਤੇ ਕੁਦਰਤ ਨੇ ਸੰਜੋਗ ਬਣਾਤਾ, ਕਲਾਕਾਰੀ ਚ ਆ ਗਏ। ਤਾਂ ਕਿਲ੍ਹਾ ਰਾਏਪੁਰ ਵਾਲਿਆਂ ਨੇ ਇੱਕ ਵਾਰੀ ਮੇਰੇ ਕੋਲੇ ਆਏ, ਕਹਿੰਦੇ ਵੀ ਖੇਡਾਂ ਤੇ ਪ੍ਰੋਗਰਾਮ ਕਰਾਉਣਾ ਹੈ, ਕਿੰਨੇ ਪੈਸੇ ਲਓਗੇ? ਮੈਂ ਕਹਿੰਦਾ ਪੈਸੇ ਛੱਡੋ, ਮੈਨੂੰ ਸਟੇਜ ਤੇ ਲੈ ਜਾਓ ਬਸ, ਮੈਂ ਤਾਂ ਆਪ ਉੱਥੇ ਜਾਣ ਨੂੰ ਕਦੋਂ ਦਾ ਤੜਫੀ ਜਾਂਦਾ। ਸੋ ਇਹ ਪਿਆਰ ਜਿਹੜਾ ਹੈ ਖੇਡਾਂ ਪ੍ਰਤੀ ਪੰਜਾਬੀਆਂ ਦਾ, ਇਹਨੂੰ ਕੋਈ ਰੋਕ ਨਹੀਂ ਸਕਦਾ।
ਇਹਨੂੰ ਕੋਈ ਕਾਨੂੰਨ ਥੋੜੇ ਟਾਈਮ ਲਈ ਚੱਕੇ ਜਾਮ ਕਰ ਸਕਦਾ, ਪਰ ਬੈਲ ਗੱਡੀਆਂ ਦੇ ਚੱਕੇ ਜਿਹੜੇ ਨੇ ਉਹਨਾਂ ਨੂੰ ਰੋਕ ਨਹੀਂ ਕੋਈ ਸਕਦਾ। ਇਹ ਜਿਹੜੇ ਚੱਕੀ ਘੁੰਮਦੀ ਹੈ ਨਾ ਪਰਮਾਤਮਾ ਦੀ, ਇਹ ਗੋਲ ਚੱਕੀ ਜਿਹੜੀ ਬਣਾਈ ਹੋਈ ਹੈ ਧਰਤੀ, ਇਹ ਗੋਲ ਚੱਕੀ ਦਾ ਮਾਲਕ ਜਿਹੜਾ, ਇਹ ਗੋਲ ਚੱਕੀ ਦਾ ਚਾਲਕ ਜਿਹੜਾ, ਉਹ ਰੱਬ ਹੈ। ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਇੱਥੇ ਹੁਕਮ ਦੇਣ ਵਾਲੇ ਕੌਣ ਆ ਜੀ ਅਸੀਂ ਕਿ ਇਹਨੂੰ ਰੋਕ ਦਿਓ, ਇੱਥੇ ਬੈਨ ਲਾ ਦਿਓ, ਇੱਥੇ ਕਾਨੂੰਨ ਬਣਾ ਦਿਓ? ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਪਰਮਾਤਮਾ ਨੇ ਸਮੱਤ ਬਖਸ਼ੀ, ਬਲ ਬਖਸ਼ਿਆ। ਅਸੀਂ ਕਿਹਾ ਵੀ ਆਹ ਤਾਂ ਯਾਰ ਮਤਲਬ ਸਾਡੀਆਂ ਆਪਦੀਆਂ ਖੇਡਾਂ ਨਾਲ ਧੱਕਾ ਹੋ ਰਿਹਾ ਹੈ। ਗੁਰੂ ਨਾਨਕ ਸਾਹਿਬ ਕੋਲੇ ਬਲਦਾਂ ਦੀ ਜੋੜੀ ਸੀ ਜੀ। ਉਹਨਾਂ ਨੇ ਆਖਰੀ 16 ਸਾਲ ਕਰਤਾਰਪੁਰ ਸਾਹਿਬ ਖੇਤੀ ਕੀਤੀ ਹੈ ਜੀ। ਅਸੀਂ ਤਾਂ ਟੱਲੀਆਂ ਲਿਆ ਕੇ ਪਾਉਂਦੇ ਆ, ਝਾਂਜਰਾਂ ਲਿਆ ਕੇ ਪਾਉਂਦੇ ਆ, ਨੱਥਾਂ ਦੇ ਅੱਡ ਅੱਡ ਰੰਗ, ਛਿੱਕਲੀਆਂ ਦੇ ਅੱਡ ਅੱਡ ਰੰਗ, ਮੱਥਿਆਂ ਤੇ ਤਾਜ ਸਜਾਉਂਦੇ ਉਹਨਾਂ ਦੇ, ਦੇਸੀ ਘਿਓ ਦੇ ਪੀਪੇ ਬਲਦਾਂ ਵਾਸਤੇ ਆਉਂਦੇ ਆ। ਪਤਾ ਨਹੀਂ ਕਿਹੜੇ ਬਾਬੂ ਨੇ ਬੈਠੇ ਨੇ, ਕੀ ਦਿਮਾਗ 'ਚ ਉਹਦੇ ਆਇਆ ਹੋਊਗਾ, ਕਹਿੰਦਾ ਜੀ ਟੌਰਚਰ ਕਰਦੇ ਆ। ਉਹ ਅਸੀਂ ਪੁੱਤਾਂ ਤੋਂ ਵੱਧ ਪਿਆਰ ਦੇ ਕੇ ਉਹਨਾਂ ਨੂੰ ਪਾਲਦੇ ਆ, ਕਦੋਂ ਟੌਰਚਰ ਕਰਦੇ ਆ ਦੱਸੋ ਤਾਂ ਸਹੀ ਸਾਨੂੰ। ਬਣਾਤਾ ਕਾਨੂੰਨ ਉੱਥੇ ਬੈਠਿਆਂ ਨੇ, ਚਲੋ ਕੋਈ ਨਹੀਂ। ਪਰ ਸਾਡੇ ਵਿਰਸੇ 'ਚ ਜਿਹੜੇ ਬਲਦ ਨੇ, ਬੌਲਦ ਵੀ ਕਹਿੰਦੇ ਨੇ ਕਿਸੇ ਇਲਾਕੇ 'ਚ, ਬੈਲ ਵੀ ਕਹਿੰਦੇ ਨੇ, ਸਾਡੇ ਬਲਦ ਕਹਿੰਦੇ ਆ। ਬਹੁਤ ਨਾਤਾ ਰਿਹਾ ਆਪਸ 'ਚ, ਅੰਨਦਾਤਾ ਉਹੀ ਰਿਹਾ। ਮੇਰੇ ਦਾਦੇ ਹੋਰੀ ਦੱਸਦੇ ਕਿ 4 ਵਜੇ ਉੱਠ ਕੇ, 4 ਕੀ 3:30 ਵਜੇ ਤਾਰਾ ਚੜ੍ਹਦੇ ਨਾਲ ਵੀ ਦਿਨ ਜਦੋਂ ਤੱਕ ਸੂਰਜ ਪੌ ਫੁੱਟਦੀ ਸੀ ਉਦੋਂ ਤੱਕ 2 ਕਿੱਲੇ 2.5 ਕਿੱਲੇ ਅਸੀਂ ਵਾਹ ਦਿੰਦੇ ਸੀ। ਤਾਂ ਨਾਲ ਹੀ ਜਾਂਦੇ ਸੀ, ਫਿਰ ਬਲਦ ਹੀ ਜਾਂਦੇ ਸੀ ਨਾਲ ਤਾਰਾ ਚੜ੍ਹਨ ਵੇਲੇ। ਫਿਰ ਸਾਡੇ ਰਿਵਾਜ ਹੈ, ਬਲਦ ਮੌਲਾ ਹੋ ਗਿਆ, ਉਮਰ ਹੋ ਗਈ, ਅਸੀਂ ਉਹਨੂੰ ਵੀ ਹੋੜੇ ਲਾ ਲਾ ਕੇ ਉਹਨੂੰ ਪਾਸਾ ਦਵਾਉਂਦੇ ਹਾਂ, ਫਿਰ ਸੁੱਕ ਪਾ ਕੇ ਫਿਰ ਪਾਸਾ ਦਵਾਉਂਦੇ ਹਾਂ। ਅਸੀਂ ਉਹਨਾਂ ਨੂੰ ਬਜ਼ੁਰਗਾਂ ਵਾਂਗੂ ਬਾਅਦ ਚ ਉਹਨਾਂ ਦੀ ਸੇਵਾ ਕਰਦੇ ਹਾਂ। ਔਰ ਜਿਹੜੇ ਬੰਦੇ ਨੇ ਕੰਮ ਲੈ ਕੇ ਮੌਲਾ ਬਲਦ ਛੱਡਤਾ, ਪਿੰਡ 'ਚ ਉਹਨੂੰ ਵਧੀਆ ਨਹੀਂ ਸਮਝਿਆ ਜਾਂਦਾ, ਯਾਰ ਤੂੰ ਗਲਤ ਬੰਦਾ ਹੈ, ਤੂੰ ਮਤਲਬੀ ਬੰਦਾ ਹੈ, ਤੂੰ ਬਲਦ ਤੋਂ ਕੰਮ ਲੈ ਕੇ ਉਹਨੂੰ ਛੱਡਤਾ ਗਊ ਦੇ ਜਾਏ ਨੂੰ। ਇਸ ਪੱਧਰ ਤੋਂ ਸਾਡਾ ਉਹਨਾਂ ਨਾਲ ਪਿਆਰ ਹੈ। ਅਸੀਂ ਉਹਨਾਂ ਤੇ ਟੌਰਚਰ ਕਰਾਂਗੇ, ਅਸੀਂ ਅਤਿਆਚਾਰ ਕਰਾਂਗੇ ਉਹਨਾਂ ਤੇ। ਇਸੇ ਤਰ੍ਹਾਂ ਹੀ ਕਬੂਤਰਾਂ ਦਾ, ਮੇਰੇ ਦੋ ਤਿੰਨ ਦੋਸਤ ਨੇ, ਉਹਨਾਂ ਕੋਲ ਕਬੂਤਰ ਨੇ, ਬਦਾਮ ਹੋਰ ਪਤਾ ਨਹੀਂ ਕੀ ਕੀ, ਮਤਲਬ ਖੁੱਡੇ ਦੇ ਕੋਲ ਹੀ ਬੈਠੇ ਰਹਿੰਦਾ ਉਹ, ਉਹਨੂੰ ਹੋਰ ਦੁਨੀਆ ਦੀ ਸੁਰਤ ਹੀ ਹੈ ਨਹੀਂ। ਉਹਦੇ ਘਰ ਦੇ ਮੈਨੂੰ ਕਹਿੰਦੇ ਨੇ ਪੁੱਤ ਥੋੜ੍ਹਾ ਜਿਹਾ ਸਮਝਾ ਦੁਨੀਆਦਾਰੀ। ਮੈਂ ਕਿਹਾ ਇਹਦੀ ਦੁਨੀਆਦਾਰੀ ਇੱਥੇ, ਇਹਨੂੰ ਇਹ ਚੋਂ ਦੁਨੀਆ ਦਿਖੀ ਜਾਂਦੀ ਹੈ, ਇਹ ਦੁਨੀਆਦਾਰੀ ਹੈ। ਦੁਨੀਆਦਾਰੀ ਹੋਰ ਕੀ ਹੈ? ਕਿਸੇ ਨੂੰ ਕਿਤੋਂ ਰੱਬ ਦਿਖੀ ਜਾਂਦਾ, ਕਿਸੇ ਨੂੰ ਕਿਸੇ ਚੋਂ ਰੱਬ ਦਿਖੀ ਜਾਂਦਾ। ਦਿਖੀ ਜਾਣ ਦੋ, ਹਰੇਕ ਦਾ ਆਪਣਾ ਆਪਣਾ, ਕਿਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ। ਕੀ ਪਤਾ ਕੋਈ ਕਿਸੇ ਬੇਜ਼ਬਾਨ ਨੇ ਰਾਹੀਂ ਰੱਬ ਤੁਹਾਡੇ ਘਰੇ ਆਵੇ। ਪੇੜਾ ਵੀ ਤਾਂ ਦਿੰਨੇ ਆ ਗਊ ਨੂੰ ਕਿ ਭਾਈ ਬੇਜ਼ਬਾਨ ਹੈ, ਉਹ ਆ ਕੇ ਖੜ ਜਾਂਦੀ ਹੈ ਘਰ ਮੂਹਰੇ, ਉਹਨੂੰ ਪੇੜਾ ਦੇ ਦਿੰਦੇ, ਗਾਹਾਂ ਤੁਰ ਪੈਂਦੀ। ਕੀ ਪਤਾ ਰੱਬ ਕਿੱਥੇ ਵਸਦਾ। ਸੋ ਅਸੀਂ ਇਹ ਬਿੱਲ ਲੈ ਕੇ ਆਏ। ਬਿੱਲ ਆਪਾਂ ਸਰਬਸੰਮਤੀ ਨਾਲ ਵਿਧਾਨ ਸਭਾ ਚੋਂ ਪਾਸ ਹੋ ਗਿਆ ਤੇ ਉਹ ਤੋਂ ਬਾਅਦ ਉਹ ਰਾਜਪਾਲ ਕੋਲ ਚਲਾ ਗਿਆ। ਰਾਜਪਾਲ ਸਾਹਿਬ ਨਾਲ ਮੈਂ ਗੱਲ ਕੀਤੀ, ਉਹਦਾ ਇੱਕ ਫਾਰਮੈਲਿਟੀ ਹੈ ਇੱਕ ਬਸ, ਰਾਸ਼ਟਰਪਤੀ ਜੀ ਕੋਲ ਚਲਾ ਗਿਆ। ਰਾਸ਼ਟਰਪਤੀ ਜੀ ਕੋਲੋਂ ਸਾਈਨ ਹੋ ਕੇ ਜਿਸ ਦਿਨ ਆ ਗਿਆ ਉਸੇ ਦਿਨ ਤੁਸੀਂ ਆਪਣੇ ਨਾਰੇ ਬੱਗੇ ਸ਼ਿੰਗਾਰ ਲਿਓ ਬਸ। ਇੱਕ ਥੋੜਾ ਜਿਹਾ ਕਲੌਜ਼ ਉਹਦੇ ਵਿੱਚ ਪਾਇਆ ਹੋਇਆ, ਉਹਦੇ ਨਾਲ ਤੁਸੀਂ ਸਹਿਮਤ ਵੀ ਹੋਵੋਗੇ ਸ਼ਾਇਦ, ਕਿ ਜਿਸ ਵੇਲੇ ਬੈਲ ਗੱਡੀਆਂ ਦੀ ਦੌੜ ਹੋਊਗੀ ਉਸ ਵੇਲੇ ਜਿਹੜਾ ਗੱਡੀ ਤੇ ਬੈਠਾ ਹੈ ਉਹਦੇ ਹੱਥ 'ਚ ਪੁਰਾਣੀ ਡੰਡਾ ਜਾਂ ਆਰ ਨਹੀਂ ਹੋਣੀ ਚਾਹੀਦੀ, ਸ਼ਾਬਾਸ਼ੇ ਦੇ ਕੇ ਭਜਾਉਣੇ ਆ ਬਸ। ਤੁਸੀਂ ਦੇਖ ਲਓ, ਇਹ ਬੇਜ਼ਬਾਨ ਨੇ, ਇਹ ਸੱਚੇ ਨੇ। ਕ੍ਰਿਕਟ ਵਾਲਿਆਂ ਤੇ ਇਲਜ਼ਾਮ ਲੱਗ ਜਾਂਦਾ ਵੀ ਮੈਚ ਵੇਚ ਗਏ ਓਏ, ਆਹ ਮੈਚ ਫਿਕਸ ਕਰ ਗਏ ਓਏ। ਕਬੱਡੀ ਵਾਲਿਆਂ ਤੋਂ ਗਰਾਊਂਡ 'ਚ ਸਹੁੰਆਂ ਚੁਕਾਉਂਦੇ ਆ ਮਿੱਟੀ ਦੀਆਂ ਵੀ ਸਹੁੰ ਖਾਓ ਰਲ ਕੇ ਨਹੀਂ ਖੇਡੋਗੇ। ਇਹ ਰਲ ਕੇ ਨਹੀਂ ਭੱਜਦੇ ਭਾਈ।
ਇਹਦਾ ਜਿੰਨੀ ਤਾਕਤ ਆ ਉਹ ਭੱਜਦੇ ਨੇ ਸਰ। ਇਹ ਐ ਨਹੀਂ ਹੈਗੇ ਵੀ ਇਸ ਪਿੰਡ ਚੋਂ ਮੈਂ ਜਿੱਤ ਜਾਣਾ, ਅਗਲੇ ਪਿੰਡ ਤੂੰ ਮੈਨੂੰ ਜਿਤਾ ਦੀ। ਇਹ ਇੱਥੇ ਫਿਕਸਿੰਗ ਨਹੀਂ, ਇਹ ਤਾਂ ਪ੍ਰਮਾਤਮਾ ਦੇ ਜੀ ਨੇ। ਨਹੀਂ ਵੀ ਜਿੱਤੇ ਕੋਈ ਗੱਲ ਨਹੀਂ, ਉਹ ਖੁਰਾਕ 'ਚ ਕਮੀ ਨਹੀਂ ਆਉਣ ਦਿੰਦੇ। ਆਪਾਂ ਕਹਿੰਦੇ ਹੋਰ ਖੁਰਾਕ ਚਾਰਾਂਗੇ, ਕੋਈ ਗੱਲ ਨਹੀਂ, ਐਤਕੀ ਨਹੀਂ ਜਿੱਤੇ ਗਾਹਾਂ ਵਾਲੇ ਟੂਰਨਾਮੈਂਟ ਤੇ ਜਿੱਤ ਜਾਂਗੇ। ਸੋ ਇਹ ਪੰਜਾਬ ਦਾ ਇੱਕ ਰੰਗ ਹੈ ਤੇ ਰੰਗਲੇ ਪੰਜਾਬ ਦਾ ਅਸੀਂ ਸੁਪਨਾ ਦੇਖਿਆ। ਹੁਣ ਇਹ ਰੰਗ ਤੋਂ ਬਿਨਾਂ ਅਸੀਂ ਕਿਵੇਂ ਪੰਜਾਬ ਨੂੰ ਰੰਗਲਾ ਬਣਾ ਲਾਂਗੇ? ਸੋ ਅੱਜ ਮੈਂ ਦੇਖ ਕੇ ਆਇਆ, ਇੱਧਰ ਵੀ ਐਗਜ਼ੀਬਿਸ਼ਨ ਲੱਗੀ ਹੈ ਝਾਂਜਰਾਂ ਦੀ, ਸਾਰੇ ਜਿਹੜੇ ਘੁੰਗਰੂਆਂ ਦੀ, ਬੜੇ ਪਹਿਲਾਂ ਪੁਰਾਣੇ ਗੀਤ ਬਣੇ ਇਹਨਾਂ ਤੇ, ਬਲਦਾਂ ਦੀਆਂ ਟੱਲੀਆਂ ਤੇ, ਝਾਂਜਰਾਂ ਤੇ। ਪਰ ਵਿੱਚ ਦੀ ਦੌਰ ਉਹ ਆ ਗਿਆ ਵੀ ਜਿਹੜੇ ਰੱਸਿਆਂ ਨਾਲ ਬਲਦਾਂ ਦੀਆਂ ਗਲਾਂ 'ਚ ਟੱਲੀਆਂ ਪਾਉਂਦੇ ਸੀ, ਉਹ ਜ਼ਿਮੀਂਦਾਰ ਦੇ ਗਲ ਦਾ ਫਾਹਾ ਬਣ ਗਿਆ। ਆਤਮ ਹੱਤਿਆਵਾਂ ਕਰਨ ਲੱਗ ਗਏ, ਖੇਤੀ ਘਾਟੇ ਦਾ ਸੌਦਾ ਹੋ ਗਈ। ਹੁਣ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਗਊ ਦੇ ਜਾਇਆਂ ਦਾ। ਹੁਣ ਕੀ ਹੋ ਗਿਆ, ਚਲੋ ਆਪਾਂ ਕਰ ਲਾਂਗੇ ਠੀਕ। ਤੁਸੀਂ ਜਿਸ ਤਰ੍ਹਾਂ ਮੰਤਰੀ ਸਾਹਿਬ ਬੋਲਦੇ ਹੋਏ ਕਹਿੰਦੇ ਸੀ ਵੀ ਸੇਵੀਆਂ ਚ ਲੂਣ ਪਾਉਣ ਵਾਲੇ ਵੀ ਬਹੁਤ ਨੇ, ਰੋੜੇ ਅੜਕਾਉਣ ਵਾਲੇ ਬਹੁਤ ਨੇ। 2022 ਚ ਅੱਜ ਤੁਸੀਂ ਯਾਦ ਕਰ ਲਓ, 2022 ਜਦੋਂ ਤੁਸੀਂ ਵੋਟ ਪਾਉਣ ਗਏ ਸੀ, ਤੁਸੀਂ ਕੋਈ ਭਗਵੰਤ ਮਾਨ ਦਾ ਰਾਹ ਸਾਫ਼ ਨਹੀਂ ਕਰ ਰਹੇ ਸੀ, ਤੁਸੀਂ ਆਪਦੇ ਮੂਹਰੇ ਖਿੰਡੇ ਹੋਏ ਰੋੜੇ ਸਾਫ਼ ਕਰ ਰਹੇ ਸੀ ਸਾਰੇ। ਮੇਰਾ ਕੰਮ ਇਹ ਹੁਣ ਕਿ ਤੁਹਾਡੇ ਮੂਹਰੇ ਜਿਹੜੇ ਰੋੜੇ ਸਿੱਟੇ ਹੋਏ ਨੇ ਕਿਸੇ ਵੀ ਕੰਮ 'ਚ, ਚਾਹੇ ਨੌਕਰੀਆਂ ਦੇਣ 'ਚ, ਚਾਹੇ ਬਿਜਲੀ 'ਚ, ਚਾਹੇ ਇਨਫਰਾਸਟ੍ਰਕਚਰ 'ਚ, ਚਾਹੇ ਜਿਹੜੇ ਮਰਜ਼ੀ ਕੰਮ 'ਚ, ਜਿਹੜੇ ਤੁਹਾਡੇ ਮੂਹਰੇ ਰੋੜੇ ਪਏ ਨੇ ਉਹ ਰੋੜੇ ਚੱਕ ਕੇ ਪਰਾਂ ਕਰਨਾ ਇਹ ਮੇਰਾ ਫਰਜ਼ ਹੈ। ਉਹੀ ਖੰਭੇ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ। ਆਉਂਦੀ ਹੈ ਨਾ ਫਿਰ ਹੁਣ ਬਿਜਲੀ ਤੇ ਨੇ ਨਾ ਟਰਾਂਸਫਾਰਮਰ ਸੜਿਆ ਕੋਈ, ਨਾ ਗ੍ਰਿਡ 'ਚ ਕੋਈ ਪੰਗਾ ਪਿਆ। ਆ ਪਰਸੋਂ ਮੈਂ ਇਧਰੋਂ ਟਾਲਾ ਪਿੰਡ ਉਹ ਨਵੇਂ ਮੋਗੇ ਲਾਏ ਨੇ, ਬਹੁਤ ਸਾਰੇ ਤੁਹਾਡੇ ਪਿੰਡਾਂ 'ਚ ਵੀ ਆਇਆ ਹੋਊਗਾ ਪਾਣੀ, ਹੋਰ ਆਉਣਗਾ, ਹੋਰ ਆਊਗਾ ਹਜੇ। ਮੋਗੇ ਨਵੇਂ ਬਣਾਏ, ਉੱਥੇ ਚਲਾ ਗਿਆ, ਬਹਿ ਗਏ ਬਜ਼ੁਰਗ, ਬਹਿ ਗਏ। ਗੱਲ ਸੁਣਾਈ ਇੱਕ ਬਜ਼ੁਰਗ ਨੇ, ਉਹ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਹੈ, ਉਹ ਆਥਣੇ ਜੇ ਆਉਂਦਾ 6 ਵਜੇ ਖੇਤ ਸਾਈਕਲ ਤੇ, ਝੋਲਾ ਹੁੰਦਾ ਉਹਦੇ ਕੋਲੇ, ਕੁਛ ਲੈ ਕੇ ਚਲਾ ਜਾਂਦਾ 15 ਕੁ ਮਿੰਟਾਂ ਬਾਅਦ। ਸਾਨੂੰ ਕਹਿੰਦੇ ਸ਼ੱਕ ਹੋ ਗਿਆ ਵੀ ਇਹ ਨਾ ਚੋਰੀਓਂ ਘਰਦਿਆਂ ਤੋਂ ਇਹ ਮੋਟਰ ਤੇ ਆ ਕੇ ਇਹ ਫਨ ਸ਼ਨ ਕਰਦਾ ਹੈ ਪਾਪਾ। 15 ਕੁ ਮਿੰਟਾਂ 'ਚ ਵਾਪਸ ਹੋ ਜਾਂਦਾ ਵੀ ਇੱਥੇ ਧਰ ਰੱਖਿਆ ਹੋਣਾ ਸਮਾਨ ਇਹਨੇ। ਕਹਿੰਦੇ ਇੱਕ ਦਿਨ ਅਸੀਂ ਰੋਕ ਲਿਆ ਵੀ ਰੁਕ ਬਈ, ਵੀ ਤੂੰ ਕੀ ਕਰਨ ਜਾਂਦਾ ਬਈ 15 ਮਿੰਟ, 15 ਮਿੰਟਾਂ ਬਾਅਦ ਤੂੰ ਮੁੜਿਆ ਆਉਣਾ, ਕੀ ਕੀ ਕਰਨ ਜਾਂਦਾ ਤੂੰ, ਚੋਰੀ ਹੋਏ ਕੱਲਾ ਕੱਲਾ ਹੀ ਹੋਏ? ਉਹ ਕਹਿੰਦਾ ਮਾਰੇ ਸੌ ਤਲਾਸ਼ੀ ਲੈ ਲਓ ਯਾਰ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ। ਕਹਿੰਦਾ ਦਿਖਾ, ਕਹਿੰਦਾ ਕੀ ਹੈ? ਕਹਿੰਦਾ ਝੋਲੇ 'ਚ 3 ਗ੍ਰਿਪ ਜਿਹੜੇ ਆਪਣੇ ਫਿਊਜ਼ ਵਾਲੇ। ਉਹ ਕਹਿੰਦਾ ਕੀ? ਕਹਿੰਦਾ ਰਾਤ ਨੂੰ ਕੱਢ ਕੇ ਲਿਆਉਣਾ ਯਾਰ, ਕਿਤੇ ਆਟੋਮੈਟਿਕ ਹੀ ਨਾ ਚੱਲ ਪਏ, ਪਾਣੀ ਬਹੁਤ ਪਿਆ ਕਹਿੰਦਾ ਪਹਿਲਾਂ। ਉਹ ਕਹਿੰਦੇ ਜੀ ਇਹ ਵੀ ਸ਼ਿਕਾਇਤ ਹੋ ਸਕਦੀ ਹੈ ਹੁਣ ਪੁਲਿਸ ਕੋਲੇ ਵੀ ਰਾਤ ਨੂੰ ਭੋਲਾ ਸਿੰਘ ਸਾਡੀ ਮੋਟਰ ਚਲਾ ਗਿਆ ਜੀ, ਵੀ ਸਾਡੇ ਤੇ ਲੱਗਦਾ ਜੀ ਸਾਨੂੰ ਸ਼ੱਕ ਹੈ ਉਹੀ ਹੈ ਜੀ, ਵੀ ਮਤਲਬ ਜੀ ਰੋਕੋ ਜੀ ਇਹ ਗੱਲਾਂ, ਸ਼ਰਾਰਤੀ ਅਨਸਰ ਮੋਟਰਾਂ ਚਲਾ ਜਾਂਦੇ ਨੇ ਰਾਤ ਨੂੰ। ਕਹਿੰਦੇ ਇਹੋ ਜਿਹੀਆਂ ਸ਼ਿਕਾਇਤਾਂ ਵੀ ਆਉਣ ਸਕਦੀਆਂ ਨੇ ਜਿਹੜੇ ਹਿਸਾਬ ਨਾਲ ਤੁਸੀਂ ਬਿਜਲੀ ਦੇ ਰਹੇ ਹੋ ਤੇ ਜਿਹੜੇ ਹਿਸਾਬ ਨਾਲ ਸਾਨੂੰ ਕੱਸੀਆਂ ਦਾ, ਮੋਘਿਆਂ ਦਾ, ਰਜਵਾਹਿਆਂ ਦਾ, ਸੂਇਆਂ ਦਾ ਪਾਣੀ ਮਿਲ ਰਿਹਾ ਹੈ।